ਸ਼ਸ਼ੀਕਲ ਜੀ ਅੱਜ ਅਸੀਂ ਗੱਲ ਕਰਾਂਗੇ ਅਮਰੀਕਾ ਦੇ ਸਟੱਡੀ ਵੀਜ਼ਾ ਬਾਰੇ ਅੱਜ ਅਸੀਂ ਗੱਲਬਾਤ ਕਰਾਂਗੇ ਇਸ ਇੰਡਸਟਰੀ ਦੇ ਬੈਸਟ ਕੰਸਲਟੈਂਟ ਮਿਸਟਰ ਵਿਨੇ ਹਰੀ ਜੀ ਨਾਲ ਸ਼ਸ਼ੀਕਲ ਸਰ ਜੀ ਰਵਰ ਸਿੰਘ ਸਰ ਅਮਰੀਕਾ ਦਾ ਸਟੱਡੀ ਵੀਜ਼ਾ ਜਿਹੜਾ ਅਸੀਂ ਗੈਪ ਵਾਲਾ ਬੱਚਾ ਅਪਲਾਈ ਕਰ ਸਕਦਾ ਹੈ ਅਮਰੀਕਾ ਇੱਕ ਐਹੋ ਜਿਹਾ ਮੁਲਕ ਹੈ ਜੋ ਗੈਪ ਵਾਲੇ ਬੱਚਿਆਂ ਨੂੰ ਵੀਜ਼ਾ ਦਿੰਦਾ ਮੇਰੀ ਜ਼ਿੰਦਗੀ ਦਾ ਤਜਰਬਾ ਹੈ ਜਦੋਂ ਅਸੀਂ ਫਰੈਸ਼ ਅਪਲੀਕੇਸ਼ਨ ਪਾਉਂਦੇ ਹਾਂ ਨਾ ਰਿਫਿਊਜ਼ ਹੋ ਜਾਂਦੀ ਹੈ ਠੀਕ ਹੈ ਪੰਜਾਬ ਦਾ ਬੱਚਾ ਔਰ ਰੈਸਟ ਆਫ ਦਿ ਇੰਡੀਆ ਦੇ ਬੱਚੇ 'ਚ ਫਰਕ ਆ ਪੰਜਾਬੀ ਬੱਚਾ ਜਦੋਂ 12ਵੀਂ ਕਰਕੇ ਨਿਕਲਦਾ ਹੈ ਉਹਨੂੰ ਕੁਝ ਨਹੀਂ ਆਂਦਾ ਹੁੰਦਾ ਜਦੋਂ ਤੁਸੀਂ ਦਿੱਲੀ ਦੇ ਬੱਚੇ ਦੀ ਗੱਲ ਕਰ ਲਓ 12ਵੀਂ ਤੱਕ ਉਹਨੇ ਬਹੁਤ ਕੁਝ ਕੀਤਾ ਹੁੰਦਾ ਹਾਂਜੀ ਪੰਜਾਬ ਦੇ ਲੋਕ 12ਵੀਂ ਖਤਮ ਹੋਣ ਤੋਂ ਬਾਅਦ ਆਈਲਟ ਜੁਆਇਨ ਕਰਦੇ ਨੇ ਹਾਂਜੀ ਦਿੱਲੀ ਦੇ ਹైదరాబాద్ ਦੇ ਬੰਗਲੌਰ ਦੇ ਬੱਚਿਆਂ ਨੂੰ ਆਈਲਟ ਕਰਨੀ ਹੀ ਨਹੀਂ ਪੈਂਦੀ ਕੇਰਲਾ ਵਾਲੇ ਲੋਕਾਂ ਨੂੰ ਸਾਊਥ ਦੇ ਲੋਕਾਂ ਨੂੰ ਅੰਗਰੇਜ਼ੀ ਮਾਫ ਹੈ ਉਹ ਬਿਨਾ IELTS ਤੇ ਅਪਲਾਈ ਕਰਦੇ ਨੇ ਉਹਨਾਂ ਨੇ ਪੜ੍ਹਾਈ ਦੇ ਨਾਲ ਬਹੁਤ ਕੁਝ ਕੀਤਾ ਹੁੰਦਾ ਸੋ ਪੰਜਾਬ ਤੋਂ ਅਸੀਂ ਜਿੰਨੇ ਕੁ ਵੀਜ਼ੇ ਅੱਜ ਤੱਕ ਲਏ ਆ ਪੰਜਾਬੀ ਬੱਚਿਆਂ ਦੇ ਇਹ ਉਹਨਾਂ ਬੱਚਿਆਂ ਨੂੰ ਵੀਜ਼ੇ ਮਿਲਦੇ ਜਿਨ੍ਹਾਂ ਨੇ ਪੜ੍ਹਾਈ 'ਚ 2-2 3-3 ਸਾਲ ਦੇ ਗੈਪ ਨੇ ਜਿਨ੍ਹਾਂ ਨੇ ਕੋਈ ਨੌਕਰੀਆਂ ਕੀਤੀਆਂ ਹਾਂਜੀ ਫਰੈਸ਼ ਬੱਚਾ ਆਲਵੇਜ਼ ਰਿਫਿਊਜ਼ ਹੁੰਦਾ ਕਿਉਂਕਿ ਇਹਦੇ ਅੰਦਰ ਕੌਨਫੀਡੈਂਸ ਦੀ ਕਮੀ ਹੁੰਦੀ ਹੈ ਹਾਂਜੀ ਜਾਂ ਕਹ ਲਓ ਜਿਹੜੇ ਬੱਚੇ CBSE ਚ ਪੜ੍ਹੇ ਹੁੰਦੇ ਨੇ ICSE ਨਾਲ ਪੜ੍ਹੇ ਨੇ ਜਿਹੜੇ ਅੰਗਰੇਜ਼ੀ ਮੀਡੀਅਮ ਚ ਪੜ੍ਹੇ ਨੇ ਉਹਨਾਂ ਲੋਕਾਂ ਦੇ ਵੀਜ਼ੇ ਹੁੰਦੇ ਨੇ ਅਕਸਰ ਪੰਜਾਬ ਬੋਰਡ ਚ ਪੜ੍ਹਨ ਵਾਲਾ ਬੱਚਾ ਉਹ ਬੱਚੇ ਜਿਨ੍ਹਾਂ ਨੇ ਅੰਗਰੇਜ਼ੀ ਮਾੜੀ ਹੁੰਦੀ ਹੈ ਹਾਂਜੀ ਉਹਨਾਂ ਦੇ ਵੀਜ਼ੇ ਰਿਫਿਊਜ਼ ਹੋ ਜਾਂਦੇ ਨੇ ਘੱਟੋ ਘੱਟ 7 ਬੈਂਡ ਹੋਣੇ ਚਾਹੀਦੇ ਇੰਗਲਿਸ਼ ਜੇ ਤੁਸੀਂ 12ਵੀਂ ਤੋਂ ਬਾਅਦ ਵੀਜ਼ਾ ਲੈਣਾ ਹੈ ਜੇ ਤੁਹਾਨੂੰ 12ਵੀਂ ਛੱਡਿਆ ਆ ਦੋ ਤਿੰਨ ਸਾਲ ਹੋ ਗਏ ਆ ਫੇਰ ਵੀਜ਼ਾ 5 ਬੈਂਡ ਤੇ ਵੀ ਮਿਲ ਜਾਂਦਾ ਹੈ ਇਹ ਪ੍ਰੋਬਲਮ ਪੰਜਾਬੀ ਬੱਚੇ ਲਈ ਹੈ ਠੀਕ ਹੈ ਦਿੱਲੀ ਵਾਲੇ ਬੱਚੇ ਲਈ ਨਹੀਂ ਹੈ ਸੋ ਜਿਨ੍ਹਾਂ ਦੀ ਪੜ੍ਹਾਈ ਚ ਗੈਪ ਹੈ ਉਹਨਾਂ ਨੂੰ ਅਮਰੀਕਾ ਦਾ ਵੀਜ਼ਾ ਜ਼ਰੂਰ ਅਪਲਾਈ ਕਰਨਾ ਚਾਹੀਦਾ ਕਿਉਂਕਿ ਇਹ ਵੀਜ਼ਾ ਮਿਲਦਾ ਹੀ ਉਹਨੂੰ ਜਿਹਦਾ ਗੈਪ ਹੈ ਠੀਕ ਹੈ ਸਿਰ ਇੱਕ ਰਿਕੁਆਇਰਮੈਂਟ ਜਿਹੜੀ ਹੁੰਦੀ ਹੈ ਯੂਐਸ ਸਟੱਡੀ ਵੀਜ਼ਾ ਅਪਲਾਈ ਕਰਨ ਲਈ ਕੀ ਕੀ ਰਿਕੁਆਇਰਮੈਂਟ ਚਾਹੀਦੀ ਹੈ ਬੱਚੇ ਦੇ ਵਿੱਚ ਹੋਣੀ ਚਾਹੀਦੀ ਹੈ ਕੋ ਰਿਕੁਆਇਰਮੈਂਟ ਜੋ ਕੰਫੀਡੈਂਸ ਦੇਖਦੇ ਆ ਠੀਕ ਹੈ ਤੁਸੀਂ ਵੀਜ਼ਾ ਅਪਲਾਈ ਕੀਤਾ ਤੁਸੀਂ ਅਮਰੀਕਾ ਕਿਉਂ ਜਾਣਾ ਚਾਹੁੰਦੇ ਹੋ ਪਰ ਕੋਈ ਕਾਹ ਦਾ ਸਵਾਲ ਹੈ ਆ ਮੈਂ ਬੰਦੇ ਨੂੰ ਪੁੱਛਦੇ ਆ ਭਾਜੀ ਤੁਸੀਂ ਅਮਰੀਕਾ ਕਿਉਂ ਜਾਣਾ ਮੈਂ ਜਿੰਨੇ ਵੀ ਬੰਦੇ ਵੀਡੀਓ ਦੇਖਦੇ ਹੋ ਉਹਨਾਂ ਨੂੰ ਪੁੱਛਦਾ ਕਿ ਤੁਸੀਂ ਦੱਸੋ ਤੁਸੀਂ ਅਮਰੀਕਾ ਕਿਉਂ ਜਾਣਾ ਹਾਂਜੀ ਹਰ ਬੰਦੇ ਦਾ ਜਵਾਬ ਅਲੱਗ ਹੋਏਗਾ ਹਾਂਜੀ ਜੇ ਆਪਾਂ ਕਹੀਏ ਤੁਹਾਨੂੰ ਹੁਣੇ ਹੀ ਕਿ ਗਗਨ ਮੈਡਮ ਤੁਸੀਂ ਜਿਸ ਵੀ ਧਰਮ ਨੂੰ ਮੰਨਦੇ ਹੋ ਹਾਂਜੀ ਜਿਸ ਵੀ ਗੁਰੂ ਮਹਾਰਾਜ ਨੂੰ ਮੰਨਦੇ ਹੋ ਉਹਨੂੰ ਹਾਜ਼ਰ ਨਾਜ਼ਰ ਜਾਣ ਕੇ ਹੋ ਝੂਠ ਨਹੀਂ ਬੋਲਣਾ ਤੁਸੀਂ ਤੁਸੀਂ ਅਮਰੀਕਾ ਕਿਉਂ ਜਾਣਾ ਕੀ ਜਵਾਬ ਦਿਓਗੇ ਤੁਸੀਂ ਸਰ ਹਰ ਕੋਈ ਆਪਣੀ ਬੈਸਟ ਲਾਈਫ ਲਈ ਤੁਹਾਡਾ ਤੁਹਾਡਾ ਕੀ ਜਵਾਬ ਹੋਏਗਾ ਕਿ ਤੁਸੀਂ ਜੇ ਸਵੇਰੇ ਅਮਰੀਕਾ ਅੰਬੈਸੀ 'ਚ ਤੁਹਾਨੂੰ ਅਸੀਂ ਫੈਲ ਲਾਤੀ ਪੇਸ਼ ਕਰਤਾ ਤੁਹਾਡਾ ਜਵਾਬ ਕੀ ਹੋਏਗਾ ਤੁਸੀਂ ਕੀ ਕਹੋਗੇ ਕਿ ਮੈਂ ਆਪਣੀ ਫਿਊਚਰ ਵਾਸਤੇ ਆਪਣੇ ਲਾਈਫ ਸੈਟਲਮੈਂਟ ਲਈ ਮੈਂ ਜਾਣਾ ਚਾਹੁੰਦਾ ਹਾਂ ਜੀ ਇਹਨਾਂ ਲੋਕਾਂ ਨੂੰ ਵੀਜ਼ਾ ਨਹੀਂ ਹੈਗਾ ਜਿਹਦੇ ਦਿਮਾਗ 'ਚ ਇਹ ਹੈ ਨਾ ਮੈਂ ਆਪਣੀ ਸੈਟਲਮੈਂਟ ਲਈ ਚੱਲਾਂ ਹਾਂਜੀ ਉਹਦਾ ਵੀਜ਼ਾ ਨਹੀਂ ਲੱਗਣਾ ਜਿਹਦੇ ਦਿਮਾਗ 'ਚ ਇਹ ਹੈ ਨਾ ਮੈਂ ਕੁਝ ਸਿੱਖਣ ਚੱਲਾਂ ਹਾਂਜੀ ਮੈਂ ਸਿੱਖ ਕੇ ਵਾਪਸ ਆਣਾ ਹੈ ਉਹਦਾ ਵੀਜ਼ਾ ਲੱਗਣਾ ਜਿਹੜੇ ਬੰਦੇ ਦੇ ਅੰਦਰ ਇੱਕ ਊਰਜਾ ਹੋਵੇ ਵੀ ਮੈਂ ਜ਼ਿੰਦਗੀ 'ਚ ਕੁਝ ਕਰਨਾ ਹੈ ਹਾਂਜੀ ਗਰੀਬੀ 'ਚੋਂ ਨਿਕਲਣ ਦਾ ਇੱਕੋ ਹੀ ਤਰੀਕਾ ਵੈ ਪੜ੍ਹਾਈ ਪੜ੍ਹਾਈ ਰੋਜ਼ਗਾਰ ਬਿਲਕੁਲ ਜੀ ਕੋ ਪੜਿਆ ਲਿਖਿਆ ਹੋਵੇ ਔਰ ਉਹਨੂੰ ਨੌਕਰੀ ਮਿਲੀ ਹੋਵੇ ਉਹ ਗਰੀਬਤਾ ਹੁੰਦਾ ਹੀ ਨਹੀਂ ਫਿਰ ਅਕਸਰ ਗਰੀਬ ਉਹ ਲੋਕ ਹੁੰਦੇ ਜਿਹੜੇ ਪੜ੍ਹਾਈ ਨਹੀਂ ਪੜ੍ਹਦੇ ਇੱਕ ਬੰਦਾ ਗਰੀਬੀ 'ਚ ਪੈਦਾ ਹੋਇਆ ਉਹਨੇ ਪੜ੍ਹਾਈ ਪੜ੍ਹ ਲਈ ਉਹ ਅਮੀਰ ਬਣ ਜਾਂਦਾ ਹਾਂਜੀ ਗਰੀਬ ਉਹੀ ਬੰਦਾ ਰਹਿੰਦਾ ਜਿਹਦੇ ਕੋਲ ਪੜ੍ਹਾਈ ਨਹੀਂ ਹੈਗੀ जिने पढन जाना है अमेरिका जिदे दिलो आवाज आंदी है कि मैं पढन चलਾਂ हां जी मैं पढन जाना है ओदा वीजा कदी रिफ्यूज नहीं होना इको ही रिक्वायरमेन्ट अमेरिका दे वीजा दी ਤੁਸੀਂ ਇਮਾਨਦਾਰ ਹੋਣੇ ਚਾਹੀਦੇ ਤੁਹਾਨੂੰ ਪੁੱਛ ਲਿਆ ਤੁਸੀਂ ਸੈਟਲਮੈਂਟ ਦਾ ਜਵਾਬ ਦੇ ਦਿੱਤਾ ਤੁਸੀਂ ਆਰ ਫੇਲ ਤੁਹਾਨੂੰ ਵੀ ਜਾਂਦੇਣਾ ਹੁਣ ਮੈਂ ਤੁਹਾਨੂੰ ਆਪਣੇ ਦੱਸਦਾ ਮੈਨੂੰ ਸਵਾਲ ਪੁੱਛਦਾ ਇੱਕ ਬੰਦਾ ਕਿ ਭਾਜੀ ਤੁਸੀਂ ਅਮਰੀਕਾ ਕੀ ਕਰਨ ਜਾਣਾ ਅੱਜ ਦੇ ਰੇਟ ਚ ਮੈਂ ਇੰਟਰਵਿਊ ਚ ਜਾਣਾ ਮੈਂ ਉਹਨੂੰ ਕੀ ਜਵਾਬ ਦਊਂਗਾ ਕਿ ਪਾਜੀ ਮੈਂ ਨਾ ਐਜੂਕੇਸ਼ਨ ਕਾਨਫਰੈਂਸ ਤੇ ਜਾਣਾ ਮੈਂ ਯੂਨੀਵਰਸਿਟੀ ਨੂੰ ਮਿਲਣ ਜਾਣਾ ਮੈਂ AI ਦਾ ਕੋਰਸ ਕਰਨ ਜਾਣਾ ਮੈਂ ਏਜੰਟ ਦਾ ਕੋਰਸ ਕਰਨ ਜਾਣਾ ਮੈਂ ਕਾਉਂਸਲਰ ਦਾ ਕੋਰਸ ਕਰਨ ਜਾਣਾ ਮੈਂ ਸਾਈਕੋਲੋਜੀ ਦਾ ਕੋਰਸ ਕਰਨ ਜਾਣਾ ਮੈਂ ਉਹ ਪੜਾਈ ਪੜ੍ਹ ਕੇ ਵਾਪਸ ਆਣਾ ਕਿਉਂਕਿ ਮੇਰੀ ਦੁਕਾਨ ਇੱਥੇ ਹੈ ਜਦੋਂ ਤੁਹਾਡਾ ਜਾਣ ਦਾ ਮਕਸਦ ਬਿਲਕੁਲ ਕਲੀਅਰ ਹੈ ਇੱਕ ਅਫਸਰ ਨੇ ਦੇਖਿਆ ਨਾ Google 'ਚ ਪਾ ਕੇ ਵਿਨੇਹਰੀ ਈ ਕੰਮ ਕਰਦਾ ਜੀ ਏਜੰਟ ਹੈ ਕਿੱਥੇ ਚੱਲਾ ਏਜੰਟਾਂ ਨੂੰ ਮਿਲਣ ਚੱਲਾ ਪੁੱਛ ਬਨੂ ਕੀ ਪੁੱਛੇਗਾ ਉਹਦੇ ਸਵਾਲ ਖਤਮ ਹੋ ਜਾਣੇ ਮੇਰੇ ਜਵਾਬ ਨਹੀਂ ਖਤਮ ਹੋਣੇ ਉਹ ਮੈਨੂੰ ਕਵੇ ਕੀ ਕਰਨ ਚੱਲਾ ਮੈਂ ਕਹਾ ਮੈਂ ਚੱਲਾਂ ਘੁੰਮਣ ਉਹਨੇ ਕਿਹਾ ਪਹਿਲਾਂ ਕਿੱਥੇ ਘੁੰਮ ਕੇ ਆ ਮੈਂ ਅੱਜ ਤੱਕ 300 ਵਾਰੀ ਜਹਾਜ਼ 'ਚ ਬੈਠ ਕੇ ਬਾਹਰਲੇ ਮੁਲਕਾਂ 'ਚ ਗਿਆ ਜੀ ਮੈਂ ਅੱਜ ਤੱਕ ਅਦੀ ਘੁੰਮਣ ਗਿਆ ਹੀ ਨਹੀਂ ਮੇਰੇ ਕੋਲ ਘੁੰਮਣ ਦਾ ਵੀਜ਼ਾ ਹੀ ਹੈ ਨਹੀਂ ਕੋਈ ਵੀ ਮੇਰੀ ਕਿਤਾਬ ਤੇ ਮੇਰੇ ਮੇਰੇ ਕੋਲ 7 ਪਾਸਪੋਰਟ ਨੇ 7 ਪਾਸਪੋਰਟਾਂ ਦੇ ਸਾਰੇ ਹੀ ਮੇਰੇ ਬਿਜ਼ਨਸ ਵੀਜ਼ੇ ਨੇ ਹਾਂਜੀ ਮੈਂ ਜਿਹੜੀ ਟਿਕਟ ਲੈ ਕੇ ਗਿਆ ਮੈਂ ਉੱਥੇ ਕਦੀ ਟਰੈਵਲ ਹੀ ਨਹੀਂ ਹੋਇਆ ਮੈਂ ਵਾਪਸ ਦੂਜੀ ਟਿਕਟ ਲੈ ਕੇ ਆ ਜੰਨਾ ਉਹ ਚੀਜ਼ਾਂ ਦੇਖ ਦਾ ਅਫਸਰ ਕੀ ਇਹ ਬੰਦੇ ਕੋਲ ਸ਼ਰ ਖੁਲ ਕਰਨ ਦੀ ਵਹਿਲ ਨਹੀਂ ਹੈਗੀ ਇਹ ਸੋਸ਼ਲ ਮੀਡੀਆ ਤੇ ਵੀਡੀਓ ਤੇ ਵੀਡੀਓ ਛੁੱਟੀ ਜਾਂਦਾ ਪਿਆ ਇਹਨੂੰ ਰੋਕ ਕੇ ਕਰਾਂਗੇ ਇਹਨੂੰ ਤਾਂ ਕਾਲੀਆਂ ਪੈਂਦੀਆਂ ਕਿਹੜੇ ਵੇਲੇ ਵਾਪਸ ਆ ਜਵੇ ਸੋ ਜਿਹੜੇ ਬੰਦਿਆਂ ਦਾ ਮੋਟਿਵ ਕਲੀਅਰ ਹੈ ਉਹਨਾਂ ਦੇ ਵੀਜੇ ਰਿਫਿਊਜ਼ ਨਹੀਂ ਹੁੰਦੇ ਤੁਸੀਂ ਕੋਈ ਬੰਦਾ ਜਿੰਨੇ ਅਮਰੀਕਾ ਜਾਣਾ ਮੈਂ ਸ਼ਰਤ ਲਾਉਂਗਾ ਮੈਂ ਗਾਰੰਟੀ ਦੇਉਂਗਾ ਵੀਜੇ ਦੀ ਲੋਕੀ ਪੁੱਛਣਗੇ ਹਾਂ ਤੁਸੀਂ ਗਾਰੰਟੀ ਕਿਦਾਂ ਦੇਦੋਗੇ ਤੁਹਾਡਾ ਬੋਫੜ ਲੱਗਾ ਅੰਦਰ ਇਹੀ ਪੁੱਛਦੇ ਨੇ ਲੋਕ ਹਾਂਜੀ ਮੈਂ ਨਹੀਂ ਗਾਰੰਟੀ ਦੇਣੀ ਹੋਰ ਮੰਗਤੇ ਨੇ ਦੇਣੀ ਹੈ ਕਿਸੇ ਟ੍ਰੈਫਿਕ ਸਿਗਨਲ ਤੇ ਜਾਓ ਕੋਈ ਮੰਗਤਾ ਭੀਖ ਮੰਗਦਾ ਪਿਆ ਉਹਨੂੰ ਕਹੋ ਮੈਨੂੰ ਅਮਰੀਕਾ ਦਾ ਵੀਜ਼ਾ ਲਵਾ ਦੇਂਗਾ ਉਹ ਕੀ ਕਹੇਗਾ ਉਹ ਨਹੀਂ ਲਵਾ ਸਕਦਾ ਨਾ ਜੀ ਮੈਂ ਲਵਾਣਾ ਹਾਂਜੀ ਸੋ ਮੇਰੀ ਜ਼ਿੰਮੇਵਾਰੀ ਹੈ ਮੈਨੂੰ ਕਹਿਣਾ ਪੈਣਾ ਕਿ ਹਾਂਜੀ ਮੈਂ 100% ਲਵਾਉਂਗਾ ਹਾਂਜੀ ਮੇਰੇ ਕੋਲ ਬੰਦਾ ਆਊਗਾ ਮੈਂ ਦੇਖੂਗਾ ਉਹਦੇ ਅੰਦਰ ਕਿੰਨਾ ਕੁ ਸੁਪਾਰਕ ਹੈ ਜੋਤ ਜਗਦੀ ਉਹਦੇ ਅੰਦਰ ਕਿਤੇ ਬੁਝਿਆ ਤਾਂ ਨਹੀਂ ਹੋਇਆ ਕਿਤੇ ਉੱਥੇ ਜਾ ਕੇ ਉਹ ਗੰਦ ਤਾਂ ਨਹੀਂ ਪਾਊਗਾ ਉਸ ਮੁਲਕ ਦੇ ਵਿੱਚ ਕਿਤੇ ਸਾਡਾ ਨਾਮ ਤਾਂ ਨਹੀਂ ਖਰਾਬ ਕਰੂਗਾ ਸ਼ਰਤ ਲਾ ਕੇ ਵੀਜ਼ਾ ਲੈ ਕੇ ਦਊਂਗਾ ਵੀਜ਼ਾ ਸਾਰਿਆਂ ਦਾ ਨਹੀਂ ਲੱਗਦਾ ਦਸਾਂਜ ਇੱਕ ਬੰਦਾ ਪਹੁੰਚਦਾ ਸਾਡੇ ਕੋਲ ਜਿਹਦੇ ਅੰਦਰ ਅੱਗ ਹੁੰਦੀ ਹੈ ਕੁਝ ਕਰਨ ਦੀ ਲੋਕ ਤਾਂ ਦਿਹਾੜੀ ਕਰਨਾ ਜਾਂਦੇ ਆ ਦੁਨੀਆ 'ਚ ਦੋ ਵੱਡੇ ਮੁਲਕ ਹੈ ਜਿਨ੍ਹਾਂ ਤੋਂ ਲੋਕ ਬਾਹਰ ਜਾਂਦੇ ਨੇ ਇੱਕ ਮੁਲਕ ਚਾਈਨਾ ਵਾ ਦੂਜਾ ਮੁਲਕ ਇੰਡੀਆ ਚਾਈਨਾ ਦੇ ਲੋਕ ਬਾਹਰ ਪੜਨ ਜਾਂਦੇ ਨੇ ਟੌਪ ਦੀ ਯੂਨੀਵਰਸਿਟੀ 'ਚ ਮਹਿੰਗੀ ਗੱਡੀ ਲੈਂਦੇ ਨੇ ਮਹਿੰਗਾ ਘਰ ਲੈਂਦੇ ਨੇ ਤਿੰਨ ਚਾਰ ਸਾਲ ਪੰਜ ਸਾਲ 10 ਸਾਲ ਪੜਦੇ ਨੇ ਪੜ ਕੇ ਚైనా ਵਾਪਸ ਜਾਂਦੇ ਨਹੀਂ ਜਾ ਕੇ ਉੱਥੇ ਕੰਪਨੀ ਬਣਾਉਂਦੇ ਨੇ ਕਾਰੋਬਾਰ ਖੋਲਦੇ ਨੇ ਜੋ ਅਮਰੀਕਾ ਤੋਂ ਸਿੱਖਿਆ ਉਹ ਕਰਦੇ ਨੇ ਅਜੂ ਚైనా ਅਮਰੀਕਾ ਨੂੰ ਟੱਕਰ ਦੇ ਰਿਹਾ ਹਾਂਜੀ ਸਾਡਾ ਪੰਜਾਬੀ ਬੰਦਾ ਬਾਹਰ ਜਾਂਦਾ ਜਾਂਦੇ ਹੀ ਪੜ੍ਹਾਈ ਛੱਡ ਕੇ ਚੱਲ ਕਿੱਥੇ ਛੱਡ ਗਿਆ ਟਰੱਕ ਤੇ ਝੜ ਗਿਆ ਚੌਂਕੀਦਾਰ ਬਣ ਗਿਆ ਲੱਗ ਗਿਆ ਪੀਜ਼ਾ ਦੇ ਪੀਜ਼ਾ ਵੇਚਣ ਧਾਬੇ ਤੇ ਲੱਗੇ ਆਪਾਂ ਸਾਡੀ ਸੋਚ ਮਜ਼ਦੂਰੀ ਤੇ ਆ ਕੇ ਖਤਮ ਹੋ ਜਾਂਦੀ ਹੈ ਹਾਂਜੀ ਅਸੀਂ ਸਿੱਖਣ ਦਾ ਕੁਝ ਜਾਂਦੇ ਹੀ ਨਹੀਂ ਅਮਰੀਕਾ ਦੁਨੀਆ ਚ ਅਜੇ ਪਹਿਲੇ ਨੰਬਰ ਤੇ ਮੁਲਕ ਹੈ ਪਤਾ ਕਿਉਂ ਹੈ ਉਹ ਫ੍ਰੀ ਪੜ੍ਹਾਉਂਦੇ ਆ ਅਮਰੀਕਾ ਚ ਪੜ੍ਹਾਈ ਦੇ ਪੈਸੇ ਨਹੀਂ ਲੱਗਦੇ ਫ੍ਰੀ ਆਫ ਕਾਸਟ ਜਾਂਦਾ ਬੰਦਾ ਜਾਂਦਾ ਹੁਣ ਜਿਹਦੇ ਪੱਲੇ ਕੁਝ ਹੈਗਾ ਹਾਂਜੀ ਸੋ ਜਿਨੇ ਦਾ ਜਾਣਾ ਕੁਝ ਕਰਨ ਵਾਸਤੇ ਉਹ ਤਾਂ ਮੇਰੇ ਕੋਲ ਆਓ ਮੈਂ ਵੀਜ਼ਾ 100% ਲੈ ਕੇ ਦਊਂਗਾ ਮੈਂ ਕੰਮ ਛੱਡ ਦੂੰਗਾ ਜੇ ਤੁਹਾਡਾ ਵੀਜ਼ਾ ਨਹੀਂ ਲੱਗੂਗਾ ਤੁਸੀਂ ਕਹੋ ਜੀ ਹਾਂਜੀ ਅਸੀਂ ਤਾਂ ਜੀ ਉਹ ਜੀ ਸੈਟਲਮੈਂਟ ਤੇ ਜਾਣਾ ਜੀ ਅਮਰੀਕਾ ਦੇ ਸਟੱਡੀ ਵੀਜ਼ੇ ਲਈ ਕੀ ਚਾਹੀਦਾ ਤੁਸੀਂ ਪੁੱਛਿਆ ਹੁਣੇ ਜੀਆਰਈ ਚਾਹੀਦਾ ਜੀਮੈਟ ਚਾਹੀਦਾ ਕਲੈਟ ਚਾਹੀਦਾ ਸੈਟ ਚਾਹੀਦਾ ਏਸੀਟੀ ਚਾਹੀਦੀ ਹੈ ਹੈ ਹੀ ਨਹੀਂ ਕਿਸੇ ਲੋਕੀ ਕਹਿੰਦੇ ਇਹ ਹੁੰਦਾ ਕੀ ਹੈ ਅਸੀਂ ਤਾਂ ਆਈਲੈਟਰ ਹੀ ਸੁਣੀ ਹੈ ਹਾਂਜੀ ਸਿਰ ਆਈਲੈਟਰ ਵਾਲਾ ਬੰਦਾ ਕਦੀ ਅਮਰੀਕਾ ਨਹੀਂ ਜਾਂਦਾ ਅਮਰੀਕਾ ਜਾਣ ਵਾਲੇ ਕਟਾਣੂ ਵੱਖਰੇ ਹੁੰਦੇ ਆ ਦਸਾਂਜ ਕੋਈ ਇੱਕ ਬੰਦਾ ਹੁੰਦਾ ਜਿਹਦੇ ਅੰਦਰ ਇੱਕ ਦੀਵਾ ਜਗਦਾ ਹੁੰਦਾ ਜਿਹਨੇ ਜ਼ਿੰਦਗੀ ਦੇ ਵਿੱਚ ਦੁਨੀਆ ਆਪਣੇ ਮਗਰ ਲਾਣੀ ਹੁੰਦੀ ਹੈ ਐਦਾਂ ਦੇ ਲੋਕ ਅਮਰੀਕਾ ਵੀ ਲੱਭਦਾ ਫਿਰਦਾ ਹੈ ਵੀ ਲੱਭਦੇ ਫਿਰਦੇ ਆ ਸਾਨੂੰ ਵੀ ਬੜਿਆ ਮਾਣ ਹੁੰਦਾ ਯਾਰ ਅਸੀਂ ਬੰਦਾ ਭੇਜਿਆ ਸੀ ਅੱਜ ਉਹਦੀ ਕਰੋੜ ਰੁਪਈਆ ਤਨਖਾਹ ਹੈ ਇੱਥੇ ਤਾਂ ਭੁੱਖ ਨਾ ਨਹੀਂ ਮਰ ਜਾਣਾ ਤੁਸੀਂ ਸੋ ਜਿਨੇ ਕੁਝ ਕਰਨਾ ਉਹਨੂੰ ਅਮਰੀਕਾ ਜਾਣ ਦਾ ਫਾਇਦਾ ਹੈ ਪੜ ਕੇ ਵਾਪਸ ਆਣਾ ਫਿਰ ਮੇਰੇ ਕੋਲ ਆਇਓ ਪੱਕੇ ਹੋ ਜਾਣਾ ਫਿਰ ਭਾਈ ਮੇਰੇ ਕੋ ਆਏ ਨਾ ਮੇਰੇ ਕੋ ਵੀਜ਼ਾ ਨਹੀਂ ਲਵਾਣਾ ਮਾਈਂਡ ਸੈਟ ਕਲੀਅਰ ਹੋਣਾ ਚਾਹੀਦਾ ਦੁਨੀਆ ਦੀ ਹਰ ਪੜਾਈ ਅਮਰੀਕਾ 'ਚ ਬੜਾਈ ਜਾਂਦੀ ਹੈ ਹਾਂਜੀ 4 ਮਹੀਨੇ ਦੀ ਪੜਾਈ ਤੇ ਵੀਜ਼ਾ ਮਿਲਦਾ 4 ਸਾਲ ਦੀ ਪੜਾਈ ਤੇ ਵੀਜ਼ਾ ਮਿਲਦਾ ਪੜਨ ਵਾਲੇ ਨੂੰ ਵੀਜ਼ਾ ਮਿਲਦਾ ਕੰਮ ਕਰਨ ਵਾਲੇ ਬੰਦੇ ਨੂੰ ਅਸੀਂ ਨਹੀਂ ਭੇਜ ਸਕਦੇ ਕਿਸੇ ਦੀ ਕੋਈ ਵੀ ਰਿਕੁਆਇਰਮੈਂਟ ਹੈ ਕੁਝ ਨਹੀਂ ਚਾਹੀਦਾ ਮੈਨੂੰ ਸਿਰਫ ਤੁਸੀਂ ਮੈਨੂੰ ਕਮਿਟਮੈਂਟ ਦੇ ਦਿਓ ਮੇਰੇ ਸਾਹਮਣੇ ਆ ਕੇ ਬਹਿ ਜਾਓ ਮੈਨੂੰ ਆਂਦੇ ਬੰਦੇ ਪਛਾਣਨੇ ਜਿੱਦਾਂ ਲੋਕੀ ਮੈਨੂੰ ਵੀਡੀਓ ਚ ਪਛਾਣ ਲੈਂਦੇ ਨਾ ਜੀ ਹਾਂਜੀ ਹੁਣ ਜਿਹੜੀਆਂ ਗੱਲਾਂ ਅਸੀਂ ਕਰਦੇ ਵੇ ਮੈਂ ਲਿਖੀਆਂ ਨਹੀਂ ਕਿਤੇ ਤੁਸੀਂ ਲਿਖੀਆਂ ਤੁਸੀਂ ਤਾਂ ਆਪਦੇ ਸਵਾਲ ਪੁੱਛਦੇ ਮੈਂ ਤੁਹਾਨੂੰ ਦੱਸ ਰਿਹਾ ਹਾਂ ਹਾਂਜੀ ਵੀਜ਼ਾ ਕਿਨੂੰ ਮਿਲਣਾ ਜਿਹਨੇ ਪੜਨ ਜਾਣਾ ਦੂਜੇ ਬੰਦੇ ਨੂੰ ਵੀਜ਼ਾ ਨਹੀਂ ਮਿਲਦਾ ਠੀਕ ਹੈ ਸਰ ਕੀ ਕੀ ਸਟੈਪਸ ਹੁੰਦੇ ਆ ਅਪਲਾਈ ਕਰਨ ਲਈ ਅੱਗੇ ਕੀ ਕੀ ਚਾਹੀਦਾ ਹੁੰਦਾ ਅਪਲਾਈ ਕਰਨ ਲਈ ਕੀ ਕੀ ਸਟੈਪਸ ਚਾਹੀਦੇ ਆ ਤੁਸੀਂ ਕੋਈ ਇਦਾਂ ਦਾ ਕੋਰਸ ਲੈਣਾ ਜਿਹੜਾ ਭਾਰਤ ਚ ਨਹੀਂ ਹੈਗਾ ਤੁਸੀਂ ਏਦਾਂ ਦਾ ਕੋਰਸ ਲੈਣਾ ਜਿਹਦੇ ਵਿੱਚ ਕਰੋੜ ਰੁਪਈਆ ਮਹੀਨਾ ਤਨਖਾਹ ਹੁੰਦੀ ਹੈ। ਓਕੇ। ਅੱਜ ਕੱਲ ਆਰਟੀਫੀਸ਼ੀਅਲ ਇੰਟੈਲੀਜੈਂਸ ਬਹੁਤ ਜ਼ਿਆਦਾ ਫੇਮਸ ਹੈ। ਆ ਡਰੋਨ ਦੇਖਦੇ ਆ ਨਾ ਜੀ? ਹਾਂਜੀ। ਇੱਕ ਡਰੋਨ ਡਿਗਦਾ ਜਿੱਥੇ ਲਾਈਟ ਦੇਖਦੀ ਉੱਥੇ ਡਿਗ ਪੈਂਦਾ। ਨਹੀਂ ਕੀ ਉਹ ਜੂ ਨੂੰ ਹੈ ਜੀ ਦੱਸੋ? ਇੱਕ ਮਸ਼ੀਨ ਨੂੰ ਕਿੱਦਾਂ ਪਤਾ ਲੱਗ ਜਾਂਦਾ ਹੈ ਵਾਜੀ ਜਿੱਥੇ ਲਾਈਟ ਹੈ ਉੱਥੇ ਡਿਗ ਪੋ? ਹਾਂਜੀ। ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਹੈ। ਇਹ 12ਵੀਂ ਤੋਂ ਬਾਅਦ ਸਾਲ ਦੀ ਪੜ੍ਹਾਈ ਨਾਲ ਕਰੋੜ ਰੁਪਈਆ ਦੀ ਨੌਕਰੀ ਮਿਲਦੀ ਹੈ। ਹਾਂਜੀ ਰੋਬੋਟਸ ਦੀ ਪੜਾਈ ਪੜੋ ਬੋਟ ਹਰ ਹਸਪਤਾਲ ਦੇ ਵਿੱਚ ਬੋਟ ਲੱਗੇ ਆ ਕਿਸੇ ਵੀ ਹਸਪਤਾਲ ਚ ਚਲ ਜਾਓ ਚੰਗੇ ਹਸਪਤਾਲ ਦੇ ਵਿੱਚ ਰੋਬੋਟ ਆਪਰੇਸ਼ਨ ਕਰਦਾ ਹੁਣ ਚਾਕੂ ਸੀ ਜਿਹੜਾ ਕਿ ਸਰੀਰ ਪਾੜਦੇ ਸੀ ਨਾ ਜੀ ਉਹ ਜਿਹੜੇ ਆਪਰੇਸ਼ਨ ਹੁੰਦੇ ਸੀ ਉਹ ਡਾਕਟਰ ਕਰਦੇ ਸੀ ਹੁਣ ਕੋਈ ਵੀ ਡਾਕਟਰ ਆਪਰੇਸ਼ਨ ਨਹੀਂ ਕਰਦਾ ਹੁਣ ਰੋਬੋਟਿਕਸ ਆਪਰੇਸ਼ਨ ਹੁੰਦੇ ਆ 50 ਤੋਂ 100 ਕਰੋੜ ਰੁਪਏ ਦਾ ਇੱਕ ਰੋਬੋਟ ਆਂਦਾ ਤੁਹਾਡੇ ਸਰੀਰ ਦਾ ਆਪਰੇਸ਼ਨ ਰੋਬੋਟ ਕਰਦਾ ਉਹਨੂੰ ਬਣਾਉਣ ਵਾਲੇ ਬੰਦੇ ਨਹੀਂ ਤੁਸੀਂ ਉਹ ਪੜਾਈ ਪੜਨ ਜਾਓ ਤੁਸੀਂ ਚੰਦਰਮਾ ਤੇ ਜਾਣ ਵਾਲੀ ਪੜਾਈ ਪੜੋ ਜਹਾਜ਼ਾਂ ਦੀ ਪੜਾਈ ਪੜੋ ਤੁਸੀਂ ਪੜਦੇ ਕੀ ਹੋ ਬਿジネス ਮੈਨੇਜਮੈਂਟ ਅਕਾਊਂਟਿੰਗ ਫਿਨਾਂਸ ਹੋਟਲ ਮੈਨੇਜਮੈਂਟ ਬੇੜਾ ਘਰਕ ਅਸੀਂ ਆਪਣਾ ਆਪ ਕਰਦੇ ਆ ਪਹਿਲਾ ਸਟੈਪ ਕੋਈ ਇਦਾਂ ਦਾ ਕੋਰਸ ਜਿਹਦੇ ਲਈ ਤੁਸੀਂ ਬਣੇ ਹੋ ਤੁਹਾਡੇ ਬੀਬੀ ਪਾਪੇ ਨੂੰ ਪਤਾ ਹੁੰਦਾ ਤੁਹਾਡੀਆਂ ਖੂਬੀਆਂ ਕੀ ਆ ਮੇਰੇ ਕੋਲ ਆਣਾ ਨਾ ਆਪਣੇ ਮਾਤਾ ਪਿਤਾ ਨੂੰ ਨਾਲ ਲੈ ਕੇ ਆਇਓ ਹਾਂਜੀ ਤੁਹਾਡੇ ਮੰਮੀ ਡੈਡੀ ਨੂੰ ਪਤਾ ਹੁੰਦਾ ਵਾ ਤੁਹਾਡੇ ਬਚਪਨ ਤੋਂ ਕੀ ਸ਼ੌਂਕ ਨੇ ਤੁਸੀਂ ਕਿਹੜੀ ਜੀ ਚੀਜ਼ ਦੇ ਵਿੱਚ ਹਿੱਟ ਹੋ ਸਕਦੇ ਹੋ ਤੁਸੀਂ ਵਧੀਆ ਸਿੰਗਰ ਤੁਸੀਂ ਕ੍ਰਿਕਟ ਵਧੀਆ ਖੇលਦੇ ਹੋ ਤੁਹਾਨੂੰ ਗੀਤ ਲਿਖਣੇ ਆਉਂਦੇ ਆ ਜੋ ਤੁਹਾਡੇ ਦਿਮਾਗ 'ਚ ਚੱਲਦਾ ਮੈਂ ਉਹ ਕੋਰਸ ਲਿਆ ਕੇ ਦਊਂਗਾ ਮੇਰਾ ਕੰਮ ਤੁਹਾਡਾ ਦਾਖਲਾ ਕਰਾਣਾ ਦਾ 15-20 ਲੱਖ ਰੁਪਈਆ ਖਾਤਿਆਂ 'ਚ ਦਿਖਾਣਾ ਹੁੰਦਾ ਅੰਗਰੇਜ਼ੀ ਤੁਹਾਨੂੰ ਚੰਗੀ ਤਰ੍ਹਾਂ ਬੋਲਣੀ ਆਂਦੀ ਹੋਵੇ ਹਾਂਜੀ ਅੰਬੈਸੀ 'ਚ ਤੁਸੀਂ ਜਾਣਾ ਹੈ ਜਾ ਕੇ ਸਾਸਤਰੀ ਕਾਲ ਬੁਲਾਣੀ ਹੈ ਉਹਨਾਂ ਨੂੰ ਉਹਨਾਂ ਨੇ ਦੋ ਸਵਾਲ ਪੁੱਛਣੇ ਹਨ ਤੁਹਾਡੇ ਮੱਥੇ ਤੋਂ ਪੜ ਲੈਣਾ ਕਿ ਤੁਸੀਂ ਚੋਰ ਹੈਗੇ ਕਿ ਨਹੀਂ ਹੈਗੇ ਇੱਥੇ ਮੱਥੇ ਦੀਆਂ ਲਕੀਰਾਂ ਹੁੰਦੀਆਂ ਨਾ ਜੀ ਆ ਲਕੀਰਾਂ ਦੇ ਵਿੱਚ ਪੁੱਛੋ ਪਿਆ ਹੈ ਰਾਜ਼ ਜੇ ਮੇਰੇ ਮੱਥੇ ਤੇ ਤਿਲਕ ਲੱਗਾ ਜੇ ਮੈਨੂੰ ਮਟੇਵੀ ਦਊਗਾ ਨਾ ਫਿਰ ਵੀ ਸਾਹਮਣੇ ਵਾਲੇ ਬੰਦੇ ਨੂੰ ਪਤਾ ਲੱਗ ਜਾਣਾ ਤਿਲਕ ਲੱਗਾ ਸੀ ਕਿਉਂਕਿ ਰੋਜ਼ ਲੱਗਦਾ ਹਾਂਜੀ ਜਿੱਦਾਂ ਦੇ ਤੁਸੀਂ ਹੁੰਦੇ ਹੋ ਨਾ ਤੁਹਾਡੇ ਅੰਦਰ ਇੱਕ ਆਤਮਾ ਹੁੰਦੀ ਹੈ بڑے ਲੋਗ ਹੈ ਜਿਨ੍ਹਾਂ ਨੂੰ ਆਤਮਾ ਨੂੰ ਪੜਨਾ ਆਉਂਦਾ ਹੈ ਸਾਈਕੋਲੋਜੀਸਟ ਕਹਿੰਦੇ ਉਹਨਾਂ ਨੂੰ ਇਹ ਵੀਜ਼ਾ ਆਫਸਰ ਉਹ ਰੋਲ ਨਿਭਾਉਂਦੇ ਆ ਉਹਨੇ ਤੁਹਾਡੀਆਂ ਅੱਖਾਂ 'ਚ ਦੇਖ ਕੇ ਦੱਸ ਦੇਣਾ ਤੁਸੀਂ ਚੋਰ ਹੈਗੇ ਕਿ ਨਹੀਂ ਹੈਗੇ ਜਦੋਂ ਵੀ ਅਸੀਂ ਕਿਸੇ ਨੂੰ ਮਿਲਣਾ ਵਰਤਣਾ ਹੁੰਦਾ ਤਾਂ ਅਸੀਂ ਉਹਦੀ ਅੱਖਾਂ 'ਚ ਦੇਖਦੇ ਆ ਅਸੀਂ ਜਦੋਂ ਅੱਖਾਂ 'ਚ ਦੇਖ ਸਕਦੇ ਆ ਕਿਸੇ ਦੀ ਸਾਨੂੰ ਅੱਖਾਂ 'ਚ ਦੇਖ ਕੇ ਸ਼ਰਮ ਮਹਿਸੂਸ ਨਹੀਂ ਹੁੰਦੀ ਇਹਦਾ ਮਤਲਬ ਅਸੀਂ ਇਮਾਨਦਾਰ ਹੈਗੇ ਆ ਜਦੋਂ ਤੱਕ ਤੁਹਾਡਾ ਕੈਰੇਕਟਰ ਇਮਾਨਦਾਰੀ ਵਾਲਾ ਨਹੀਂ ਹੈਗਾ ਤੁਹਾਨੂੰ ਵੀਜ਼ਾ ਨਹੀਂ ਦੇਣਾ ਕਿਸੇ ਨੇ ਹਰ ਖੂਬਸੂਰਤ ਲੜਕੀ ਨੂੰ ਤੁਸੀਂ ਗਲਤ ਨਿਗਾਹ ਨਾਲ ਨਹੀਂ ਦੇਖ ਸਕਦੇ ਉਹ ਤੁਹਾਡੀ ਭੈਣ ਵੀ ਹੋ ਸਕਦੀ ਹੈ ਤੁਹਾਡੀ ਮਾਂ ਵੀ ਹੋ ਸਕਦੀ ਹੈ ਇੱਕ ਕਰੈਕਟਰ ਤੁਹਾਨੂੰ ਜ਼ਿੰਦਗੀ ਚ ਅੱਗੇ ਲੈ ਜਾਂਦਾ ਇੱਕ ਕਰੈਕਟਰ ਤੁਹਾਡਾ ਬੇੜਾ ਕਰਦਾ ਜੇ ਤੁਸੀਂ ਇੱਕ ਜੀਵ ਨੂੰ ਸਮਝ ਸਕਦੇ ਹੋ ਆਪਣੇ ਸਾਹਮਣੇ ਬੈਠੇ ਨੂੰ ਫਿਰ ਦੁਨੀਆ ਜਿੰਨੀ ਬਹੁਤ ਸੋਖੀ ਹੈ ਸਾਈਕੋਲੋਜੀ ਦੀ ਪੜ੍ਹਾਈ ਪੜਨ ਚਲ ਜਵੇ ਬੰਦਾ ਬੱਚਾ ਹੈਲਥ ਕੇਅਰ ਦੀ ਪੜ੍ਹਾਈ ਪੜਨ ਚਲ ਜਵੇ ਆਰਟੀਫੀਸ਼ੀਅਲ ਇੰਟੈਲੀਜੈਂਸ ਲੈ ਲੋ ਕੰਪਿਊਟਰ ਪੜਾਈ ਉਹ ਲੈਣੀ ਜਿਹੜੀ ਤੁਹਾਡੀ ਮੰਮੀ ਨੇ ਕਹਿਣੀ ਹੈ ਜਿਹੜੀ ਪੜਾਈ ਤੁਹਾਡੇ ਡੈਡੀ ਕਹਿਣਗੇ ਉਹ ਲੈਣੀ ਹੈ ਮੇਰੇ ਕਹਿਣਾ ਕੁਛ ਨਹੀਂ ਹੈ ਮੈਂ ਤਾਂ ਮਿਲਦਾ ਹੀ ਪਹਿਲੀ ਵਾਰ ਹੀ ਆ ਤੁਹਾਨੂੰ ਮੈਂ ਕਿਦਾਂ ਦੱਸਦਾ ਤੁਸੀਂ ਕਾਦੇ ਚ ਕੰਮ ਜਾਵੋਣਗੇ ਬਿਲਕੁਲ ਤੁਹਾਡੇ ਮਾਪੇ ਉਹਨੂੰ ਪਤਾ ਹੁੰਦਾ ਤੁਸੀਂ ਕੀ ਤੁਹਾਡੀਆਂ ਕਮਜ਼ੋਰੀਆਂ ਕੀ ਆ ਹਾਂਜੀ ਜਿਹਨੇ ਵੀ ਅਮਰੀਕਾ ਜਾਣਾ ਸਭ ਤੋਂ ਪਹਿਲਾਂ ਗੁਰੂ ਉਹਦਾ ਮਾਪਿਓ ਆਪਣੇ ਮਾਪਿਓ ਨੂੰ ਨਾਲ ਲੈ ਕੇ ਆਓ ਮੇਰੇ ਕੋਲੋਂ ਵੀਜ਼ਾ ਬੂਜ਼ਾ ਬੜੀ ਛੋਟੀ ਚੀਜ਼ ਆ ਲੱਗ ਜਾਏਗਾ ਠੀਕ ਹੈ ਸਰ I20 ਪ੍ਰੋਸੈਸਿੰਗ ਨੂੰ ਕਿੰਨਾ ਟਾਈਮ ਲੱਗ ਜਾਂਦਾ ਔਰ ਕੀ ਕੀ ਡਾਕੂਮੈਂਟਸ ਚਾਹੀਦੇ ਓ ਉਹਦੇ ਲਈ ਤਿੰਨ ਕਿ ਹਫ਼ਤੇ ਲੱਗਦੇ ਆ ਜੀ ਕਿਸੇ ਦਾ ਦਾਖਲਾ ਕਰਾਉਣ ਨੂੰ ਦਾਖਲੇ ਦੀ ਜਿਹੜੀ ਪ੍ਰਕਿਰਿਆ ਵਾ ਉਹਨੂੰ I20 ਕਹਿੰਦੇ ਆ ਹਾਂਜੀ ਇਹਦੇ ਲਈ 10ਵੀਂ 12ਵੀਂ ਦਾ ਸਰਟੀਫਿਕੇਟ ਚਾਹੀਦਾ ਹੁੰਦਾ ਇੱਕ ਤੁਸੀਂ ਚਾਰ ਪੇਜਾਂ ਦਾ ਐਸੇ ਲਿਖਣਾ ਹੁੰਦਾ ਹਾਂਜੀ ਤੁਸੀਂ ਅਮਰੀਕਾ ਕਿਉਂ ਜਾਣਾ ਉਹ ਜਿੰਨਾ ਸੋਣਾ ਐਸੇ ਲਿਖਦੇ ਓ ਓਨੇ ਹੀ ਜ਼ਿਆਦਾ ਚਾਂਸ ਹੁੰਦੇ ਆ I20 ਦੇ I20 ਇਦਾਂ ਦੇ ਕੋਰਸ ਦੀ ਲੈਣੀ ਐ ਜਿਹਦੇ ਬਾਰੇ ਤੁਹਾਨੂੰ ਨੋਲੇਜ ਐ ਜਿਹਦੇ ਬਾਰੇ ਜੰਟਰ ਨੂੰ ਨੌਲੇਜ ਹੈ ਨਾ ਫਿਰ ਜੰਟਰ ਨੂੰ ਵੀਜ਼ਾ ਮਿਲੂਗਾ ਤੁਹਾਨੂੰ ਨਹੀਂ ਮਿਲੂਗਾ ਹਾਂਜੀ ਸੋ ਜੋ ਤੁਹਾਡੀ ਜ਼ਿੰਦਗੀ ਦਾ ਗੋਲ ਹੈ ਉਹ ਵਾਲੀ I-20 ਲੈ ਲਓ 3 ਹਫ਼ਤਿਆਂ 'ਚ ਆ ਜਾਂਦੀ ਹੈ ਉਸ ਤੋਂ ਬਾਅਦ 15-20 ਦਿਨ ਲੱਗਦੇ ਐਪੁਆਇੰਟਮੈਂਟ ਨੂੰ ਤੁਸੀਂ ਐਮਬੈਸੀ ਜਾਣਾ ਤੁਹਾਨੂੰ ਵੀਜ਼ਾ ਮਿਲ ਜਣਾ ਠੀਕ ਹੈ ਸਿਰ ਇੱਕ ਜਿੱਦਾਂ ਕੈਨੇਡਾ ਦੇ ਵਿੱਚ ਫਾਈਲ ਭਰੀ ਜਾਂਦੀ ਹੈ ਇਹਦੇ ਵਿੱਚ DS-160 ਫਿਲ ਹੁੰਦਾ ਉਹ ਭਰਨ ਟਾਈਮ ਬੱਚੇ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਸੋਸ਼ਲ ਮੀਡੀਆ ਦੀ ਡਿਟੇਲ ਮੰਗਦੀ ਐ ਜ ਅਮਰੀਕਨ ਐਮਬੈਸੀ ਹਾਂਜੀ ਉਹ ਤੁਹਾਡੇ ਕੋਲੋਂ ਤਿੰਨ ਚੀਜ਼ਾਂ ਮੰਗਦੇ ਆ ਇੱਕ ਆਪਣਾ ਈਮੇਲ ਆਈਡੀ ਦੇ ਦਿਓ ਹਾਂਜੀ ਇੱਕ ਆਪਣਾ ਵਟਸਐਪ ਵਾਲਾ ਨੰਬਰ ਦੇ ਦਿਓ ਇੱਕ ਆਪਣੀ ਫੇਸਬੁੱਕ ਇੰਸਟਾਗ੍ਰam ਦੀ ਆਈਡੀ ਦੇ ਦਿਓ ਠੀਕ ਹੈ ਇਹ ਤਿੰਨਾਂ ਦੋ ਤੁਹਾਡਾ ਕੈਰੇਕਟਰ ਉਹ ਕੱਢ ਲੈਂਦੇ ਆ ਤੁਸੀਂ ਕਿਨੂੰ ਕਿਨੀਆਂ ਗਾਲਾਂ ਕੱਢੀਆਂ ਤੁਸੀਂ ਕਿਦਾਂ ਦੀਆਂ ਫੋਟੋਆਂ ਭੇਜਦੇ ਹੋ ਤੁਸੀਂ ਕਿਦਾਂ ਦੀਆਂ ਵੀਡੀਓ ਦੇਖਦੇ ਹੋ ਜਿੱਥੇ ਧਰਮ ਕਰਮ ਵਾਲੀਆਂ ਵੀਡੀਓ ਦੇਖਦੇ ਉਹਨਾਂ ਨੂੰ ਪਤਾ ਲੱਗ ਜਾਣਾ ਕਿਉਂਕਿ ਇੰਟਰਨੈਟ ਬਣਾਇਆ ਉਹਨਾਂ ਨੇ ਹਾਂਜੀ ਇੰਟਰਨੈਟ ਦਾ ਮਾਲਕ ਅਮਰੀਕਾ ਵੈ ਅਸੀਂ ਜਿਹੜਾ ਇੰਟਰਨੈਟ ਸਵੇਰੇ ਸ਼ਾਮ ਯੂਜ਼ ਕਰਦੇ ਆ ਨਾ ਇਹ ਇੰਟਰਨੈਟ ਵਾਲਾ ਜਿਹੜਾ ਪਾਣੀ ਹੈ ਨਾ ਅਮਰੀਕਾ ਤੋਂ ਆਉਂਦਾ ਹਾਂਜੀ ਜਿਹੜਾ ਫੇਸਬੁੱਕ ਅਸੀਂ ਯੂਜ਼ ਕਰਦੇ ਆ ਇੰਸਟਾਗ੍ਰam ਜੀਮੇਲ ਇਹ ਸਾਰੀਆਂ ਚੀਜ਼ਾਂ ਉਹਨਾਂ ਦੀਆਂ ਬਣਾਈਆਂ ਹੋਈਆਂ ਉਹਨਾਂ ਨੂੰ ਇਹੀ ਤਿੰਨ ਚੀਜ਼ਾਂ ਚਾਹੀਦੀਆਂ ਆ ਤੁਹਾਡੇ ਤੋਂ ਉਹਨਾਂ ਨੂੰ ਆਪੇ ਪਤਾ ਲੱਗ ਜਾਣਾ ਕਿ ਤੁਸੀਂ ਹੇਟ ਸਪੀਚ ਤਾਂ ਨਹੀਂ ਕਰਦੇ ਤੁਸੀਂ ਕਿਸੇ ਨੂੰ ਗਾਲਾਂ ਤਾਂ ਨਹੀਂ ਕੱਢਦੇ ਤੁਸੀਂ ਗਲਤ ਵੀਡੀਓ ਤਾਂ ਨਹੀਂ ਦੇਖਦੇ YouTube ਤੇ ਜਾ ਕੇ ਬਿਲਕੁਲ ਸੋਸ਼ਲ ਮੀਡੀਆ ਦੇ ਨਾਲ ਹੀ ਅਜ ਅਮਰੀਕਾ ਦਾ ਵੀਜ਼ਾ ਮਿਲਦਾ ਸਿਰ ਇੱਕ ਬੱਚੇ ਨੂੰ ਜਿਹੜੇ ਹੈਗੇ ਹੈ ਇੰਟਰਵਿਊ ਦੇ ਟਾਈਮ ਤੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਸਿਰਫ ਕੌਨਫੀਡੈਂਸ ਨਾਲ ਜਾਓ ਧਿਆਨ ਉਹ ਲੋਕ ਰੱਖਦੇ ਆ ਜਿਨ੍ਹਾਂ ਦੇ ਵੀਜੇ ਨਹੀਂ ਲੱਗਣੇ ਜਿਨ੍ਹਾਂ ਦੇ ਵੀਜੇ ਲੱਗਣੇ ਹੋਰ ਆਮ ਨਾਲ ਕੁਰਤਾ ਪਜਾਮਾ ਪਾ ਕੇ ਜਾਂਦੇ ਆ ਉਹ ਜਾ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਸ੍ਰੀ ਅਕਾਲ ਬੁਲਾਉਂਦੇ ਆ ਸੀਸ ਨਿਵਾਉਂਦੇ ਆ ਅਫਸਰ ਦੇ ਅੱਗੇ ਹਾਂਜੀ ਜੈ ਸ਼੍ਰੀ ਰਾਮ ਬੋਲਦੇ ਆ ਉਹਨੂੰ ਇੱਜ਼ਤ ਕਰਦੇ ਆ ਅਫਸਰ ਦੀ ਅਬਸਰ ਨੂੰ ਲੱਗਦਾ ਯਾਰ ਇਹ ਤਾਂ ਪਰਮਾਤਮਾ ਨੂੰ ਹੀ ਨਾਲ ਲੈ ਕੇ ਆ ਗਿਆ ਇਹਨੂੰ ਕਿਉਂ ਨਾ ਵੀਜ਼ਾ ਦੇਵਾਂ ਜਦੋਂ ਤੁਸੀਂ ਸੱਚੀ ਸੁੱਚੀ ਦੇਹ ਨਾਲ ਜਾਣਾ ਹੈ ਆਪਣੇ ਗੁਰੂ ਮਹਾਰਾਜ ਦਾ ਅਸ਼ੀਰਵਾਦ ਲੈ ਕੇ ਜਾਣਾ ਹੈ ਤੁਹਾਡਾ ਵੀਜ਼ਾ ਕਿੰਨੇ ਰਿਫਿਊਜ਼ ਕਰ ਲੈਣਾ ਤੁਸੀਂ ਘੋਟੇ ਹੀ ਲਾ ਕੇ ਚਲੇਗੇ ਵਾਇ ਆਈ ऍम ਗੋਇੰਗ ਟੂ ਥੇਅਰ ਹੂ ਇਜ਼ ਸਪੌਂਸਰਿੰਗ ਮੀ ਪਤਾ ਸਾਰਿਆਂ ਨੂੰ ਉਹ ਨਾਟਕ ਹੈ ਤੁਹਾਡੇ ਜਾਣ ਤੋਂ ਪਹਿਲਾਂ ਡਿਸਾਈਡ ਹੋਇਆ ਹੁੰਦਾ ਤੁਹਾਨੂੰ ਵੀਜ਼ਾ ਮਿਲਣਾ ਕਿ ਨਹੀਂ ਮਿਲਣਾ ਹਾਂਜੀ ਜਦੋਂ ਤੁਸੀਂ ਅਮਰੀਕਾ ਐਂਬੈਸੀ ਜਾਂਦੇ ਜੇ ਅਫਸਰ ਨੇ ਤੁਹਾਨੂੰ ਉਹ ਪੁੱਛਣਾ ਜੋ ਤੁਸੀਂ ਭਰਿਆ ਜੋ ਤੁਸੀਂ ਭਰਿਆ ਉਹ ਤੁਹਾਨੂੰ ਪਤਾ ਹੀ ਨਹੀਂ ਤਾਂ ਫਿਰ ਵੀ ਜਾ ਕੇ ਤੁਹਾਨੂੰ ਮਿਲ ਜਾਣਾ ਫਿਰ ਕੋਈ ਵੀ ਸਵਾਲ ਪੁੱਛੀ ਜਾਵੇ ਤੁਹਾਨੂੰ ਜਦੋਂ ਭਰਿਆ ਹੀ ਸਾਰਾ ਕੁਝ ਸਹੀ ਹੈ ਤੁਸੀਂ ਜੋ ਮਰਜ਼ੀ ਪੁੱਛੀ ਜਾ ਹੁਣ ਮੈਂ ਤੁਹਾਨੂੰ ਪੁੱਛਾਂਗਾ ਕਿ ਮੈਡਮ ਅੱਛਾ ਰੋਟੀ ਕਦਨੇ ਖਾ ਕੇ ਆਏ ਤੁਸੀਂ ਦੱਸੋਗੇ ਹਾਂ ਜੀ ਮੈਂ ਖਾ ਕੇ ਆਏ ਕਿਦਾਂ ਦਫ਼ਤਰ ਅੱਜ ਮੈਂ ਆਪਣੀ ਬਾਈਕ ਤੇ ਆਈ ਹਾਂ ਕੌਣ ਛੱਡ ਕੇ ਆ ਕਿੰਨੇ ਵਜੇ ਜਾਣਾ ਰਾਤੀ ਕਿੰਨੇ ਵਜੇ ਸੁੱਤੇ ਤੁਹਾਡੀ ਜੀਵਨ ਬਾਰੇ ਪੁੱਛਿਆ ਜਾ ਰਿਹਾ ਸੋ DS-160 ਇੱਕ ਡਾਕੂਮੈਂਟ ਹੈ ਜਿਹਦੇ ਚ ਜੋ ਤੁਸੀਂ ਭਰਦੇ ਜਿ ਉਹਨਾਂ ਨੇ ਉਹ ਪੁੱਛਣਾ ਹਾਂਜੀ ਸੋ ਜੇ ਤੁਸੀਂ ਕੁਝ ਗਲਤ ਭਰਿਆ ਤਾਂ ਉਹਨਾਂ ਨੇ ਗਲਤ ਪੁੱਛ ਲੈਣਾ ਜੇ ਸਹੀ ਭਰਿਆ ਤਾਂ ਸਹੀ ਪੁੱਛ ਲੈਣਾ ਸੋ ਇਟ ਇਜ਼ ਵੈਰੀ ਈਜ਼ੀ ਦੁਨੀਆ ਦਾ ਸਭ ਤੋਂ ਸੌਖਾ ਵੀਜ਼ਾ ਮਿਲਦਾ ਇੱਕ ਅੱਦੇ ਬੰਦੇ ਨੂੰ ਇਹ ਦਸਾਂ ਚੋਂ ਕਿਉਂਕਿ ਪਲਾਈ ਕਰਨ ਵਾਲੇ ਬਹੁਤ ਜ਼ਿਆਦਾ ਨੇ ਸੋ ਜਿਨੇ ਵੀ ਲੈਣਾ ਇੱਕ ਵਾਰੀ ਮੈਨੂੰ ਮਿਲੋ ਮੈਂ ਤੁਹਾਨੂੰ ਮਿਲ ਕੇ ਦੱਸ ਦੂੰਗਾ ਵੀਜ਼ਾ ਲੱਗਣਾ ਕਿ ਨਹੀਂ ਲੱਗਣਾ ਸਰੇ ਦੇ ਲਈ ਕਿੰਨਾ ਬਜਟ ਬੱਚੇ ਨੂੰ ਸੈੱਟ ਕਰਨਾ ਪੈਂਦਾ ਸਟੱਡੀ ਵੀਜ਼ਾ 50000 ਤੋਂ ਲੱਖ ਰੁਪਿਆ ਲੱਗਦਾ ਜੀ ਇਹਨੂੰ ਵੀਜ਼ੇ ਨੂੰ ਲਵਾਉਣ ਚ ਬਾਕੀ ਤੁਸੀਂ ਪੜ੍ਹਾਈ ਪੜ੍ਹਨੀ ਹੈ ਪੜ੍ਹਾਈ 15 ਲੱਖ ਰੁਪਏ ਚ ਵੀ ਹੁੰਦੀ ਹੈ ਪੜ੍ਹਾਈ ਵੀ ਲੱਖ ਚ ਵੀ ਹੁੰਦੀ ਹੈ ਕੋਈ ਜੰਟ 50000 ਰੁਪਏ ਚ ਵੀਜ਼ਾ ਲਵਾ ਦਿੰਦਾ ਕੋਈ 5 ਲੱਖ ਰੁਪਏ ਲੈਂਦਾ ਜੇਹੀ ਕਹਾਂਗੇ ਸਾਨੂੰ 5 ਲੱਖ ਦੇ ਦੇ ਇਹਨੇ ਕਹਣਾ ਚੋਰ ਹੈ ਜੀ ਜੇਹੀ ਕਹਿੰਦੇ ਫ੍ਰੀ ਭੇਜ ਦੇਣਾ ਕਹਿੰਦਾ ਤਾਂ ਵੀ ਨਾ ਜੀ ਫ੍ਰੀ ਚ ਕਿਦਾਂ ਭੇਜ ਦੋਗੇ ਤੁਸੀਂ ਕਹਿ ਰਹੇ ਸੋ ਇਹ ਤਾਂ ਹੁਣ ਕਿਸੇ ਦਾ ਧੀ ਪੁੱਤ ਭੇਜਣਾ ਜ਼ਿੰਮੇਵਾਰੀ ਵਾਲਾ ਕੰਮ ਹੈ ਹਾਂਜੀ ਜਿੱਦਾਂ ਦਾ ਬੰਦਾ ਹੁੰਦਾ ਸਾਡਾ ਪਹਿਲਾ ਮੋਟਿਵ ਹੁੰਦਾ ਬੱਚੇ ਨੂੰ ਏਦਾਂ ਦੀ ਜਗ੍ਹਾ ਤੇ ਭੇਜੀਏ ਜਿੱਥੇ ਉਹਦਾ ਕੁਝ ਬਣੇ ਜਾਵੇ ਐਵੇਂ ਕਿਸੇ ਮਹਿੰਗੀ ਯੂਨੀਵਰਸਿਟੀ 'ਚ ਭੇਜਦੀ ਆਪਦੀ ਕਮਿਸ਼ਨ ਦੇ ਚੱਕਰ 'ਚ ਕੱਲ ਨੂੰ ਰੁਲ ਜਵੇ ਜਾ ਕੇ ਗਲਾ ਸੋ ਹਰ ਤਰ੍ਹਾਂ ਦਾ ਬੱਚਾ ਆਉਂਦਾ ਮੌਸਮ ਬੜੇ ਅਲੱਗ-ਅਲੱਗ ਨੇ ਅਮਰੀਕਾ 'ਚ ਕਿਤੇ ਠੰਡ ਜ਼ਿਆਦਾ ਕਿਤੇ ਗਰਮੀ ਜ਼ਿਆਦਾ ਕਿਤੇ ਹਿਊਮਿਡਿਟੀ ਆ ਫਲੋਰੀਡਾ ਚਲਾ ਗਿਆ ਉਹਨੇ ਧੁੱਪ ਨਾਲ ਹੀ ਮਰ ਜਾਣਾ ਨਿਊਯਾਰਕ ਚਲਾ ਗਿਆ ਠੰਡ ਨਾਲ ਮਰ ਜਾਣਾ ਹਾਂਜੀ ਕੈਲੀਫੋਰਨੀਆ ਚਲਾ ਗਿਆ ਗੋਲੀ ਨਾਲ ਹੀ ਬੰਦੂਕ ਨਾਲ ਹੀ ਮਰ ਜਾਣਾ ਸੋ ਕਈ ਤਰ੍ਹਾਂ ਦੇ ਡਰ ਨੇ ਹਰ ਬੱਚਾ ਇੱਕ ਵੱਖਰੀ ਤਰ੍ਹਾਂ ਦੀ ਸੋਚਦਾ ਹੁੰਦਾ ਜਿੱਦਾਂ ਦਾ ਬੱਚਾ ਹੁੰਦਾ ਸੀ ਉਹਨੂੰ ਉਦਾਂ ਦੀ ਜਗ੍ਹਾ ਤੇ ਭੇਜਦੇ ਸਿਰ ਕਈ ਸਟੂਡੈਂਟਸ ਦੇ ਸਵਾਲ ਹੁੰਦੇ ਆ ਕਿ ਅਸੀਂ ਕਿਹੜੇ ਕਾਉਂਸਲੈਟ ਦੀ ਅਪਾਇੰਟਮੈਂਟ ਲਈ ਹੈ ਜਿੱਦਾਂ ਇੱਕ ਮਿਥ ਬਣੀ ਦਿੱਥੋਂ ਦੀ ਮਿਲਦੀ ਹੈ ਲੈ ਲਓ ਕਿਉਂਕਿ ਵੀਜ਼ਾ ਤੁਹਾਡੇ ਜਾਣ ਤੋਂ ਪਹਿਲਾਂ ਡਿਸਾਈਡ ਹੋਇਆ ਹੁੰਦਾ ਤੁਹਾਨੂੰ ਦੇਣਾ ਹੈ ਕਿ ਨਹੀਂ ਦੇਣਾ 72 ਘੰਟੇ ਪਹਿਲਾਂ DS-160 ਸਬਮਿਟ ਹੋ ਜਾਂਦਾ ਤੁਹਾਡੇ ਐਮਬੈਸੀ 'ਚ ਜਾਣ ਤੋਂ ਪਹਿਲਾਂ ਡਿਸਾਈਡ ਹੋਇਆ ਹੁੰਦਾ ਵੀਜ਼ਾ ਤੁਹਾਨੂੰ ਦੇਣਾ ਹੈ ਕਿ ਨਹੀਂ ਦੇਣਾ ਮੇਰੀ ਜ਼ਿੰਦਗੀ ਲੰਘੀ ਸਾਰੀ ਇਹਦੇ ਵਿੱਚ ਜਿੰਨੂੰ ਵੀ ਕੋਈ ਵਹਿਮ ਹੈ ਮੇਰੇ ਕੋਲ ਆ ਜਾਓ ਮੈਂ ਤੁਹਾਨੂੰ ਮਿਲ ਕੇ ਦੱਸ ਦੂੰਗਾ ਤੁਹਾਡਾ ਵੀਜ਼ਾ ਲੱਗਣਾ ਕਿ ਨਹੀਂ ਲੱਗਣਾ ਠੀਕ ਹੈ ਸਰ ਜਿਹੜੇ ਬੱਚੇ ਹੁਣ ਅਪਲਾਈ ਕਰਨਾ ਚਾਹੁੰਦੇ ਆ ਉਹ ਕਿਹੜੇ ਇਨਟੇਕ ਦੇ ਵਿੱਚ ਅਪਲਾਈ ਕਰ ਸਕਦੇ ਆ ਅਪਾਇੰਟਮੈਂਟਸ ਜਿੱਦਾਂ ਥੋੜੇ ਡਿਲੇ ਹੋ ਰਹੀਆਂ ਵਾਂ ਤੇ ਉਹ ਕਿਹੜੇ ਇਨਟੇਕ ਸਤੰਬਰ ਇਨਟੇਕ ਵਾਸਤੇ ਦਾਖਲਾ ਹੋ ਰਿਹਾ ਹੈ ਸਤੰਬਰ ਤੋਂ ਬਾਅਦ ਫਿਰ ਜਨਵਰੀ ਤੇ ਹੋਊਗਾ ਠੀਕ ਹੈ ਉਸ ਤੋਂ ਪਹਿਲਾਂ ਅਪਾਇੰਟਮੈਂਟਸ ਮਿਲ ਜਾਣਗੇ ਮਿਲਦੀ ਪਈ ਤਾਂ ਫਿਰ ਜੁਲਾਈ ਇਨਟੇਕ ਵੀ ਹੈਗਾ ਜਿੱਦਾਂ ਜਿੱਦਾਂ ਹੋਏਗਾ ਉਸ ਹਿਸਾਬ ਨਾਲ ਉਹਦੀ ਡੇਟ ਚੁੱਕ